ਇਜਾਜ਼ਤ ਦੇਤੀ ਹੈ। ਬਾਬਾ ਮੱਖਣ ਸ਼ਾਹ ਦਾ ਦਿਨ ਹੈ। ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਛਾਣ ਕੀਤੀ ਸੀ। ਪਰ ਅੱਜ ਮੈਨੂੰ ਦੱਸੋ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਿੱਥੇ ਗਿਆ? ਕੋਈ ਪਾਰਟੀ ਉਹਦਾ ਨਾਂ ਲੈਂਦੀ ਹੈ? ਉਹਦੇ ਜਿਹੜੇ ਸਾਥੀ ਸੀ, ਜਿਹੜੇ ਕਹਿੰਦੇ ਸੀ ਤੇਰੇ ਨਾਲ ਸ਼ਹੀਦ ਹੋਵਾਂਗੇ, ਉਹ ਵੀ ਬਾਦਲ ਦਲ, ਕਾਂਗਰਸ, ਬੀਜੇਪੀ ਚ ਘੁਸ ਗਏ ਆ। ਇੱਥੇ ਨੇੜੇ ਲਾਗੇ ਹੀ ਦਮਦਮੀ ਟਕਸਾਲ ਹੈ, ਉੱਥੇ ਜਾ ਕੇ ਪੁੱਛ ਲਓ ਕਿ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਜਾਣਦੇ ਹੋ? ਉਹ ਕਹਿਣਗੇ ਕਿ ਸਾਡਾ ਮੁਖੀ ਗੰਗਾ ਨਹਾਉਣ ਗਿਆ, ਜਦੋਂ ਵਾਪਸ ਆਊਗਾ ਤਾਂ ਉਹ ਤੁਹਾਨੂੰ ਦੱਸ ਦੂਗਾ ਕਿ ਇੱਥੇ ਭਿੰਡਰਾਂਵਾਲਾ ਸਾਹਿਬ ਸੀਗਾ ਕਿ ਨਹੀਂ। ਸੋ ਤੁਸੀਂ ਸਮਝੋ ਕਿ ਆਪਣੇ ਵਿੱਚ ਕਿੰਨੀ ਗਿਰਾਵਟ ਆ ਗਈ ਹੈ। ਕੌਮੀਅਤ ਦੇ ਤੌਰ ਦੇ ਉੱਤੇ ਅਸੀਂ ਡਿੱਗ ਪਏ ਹਾਂ। ਜਿਹੜਾ ਸਾਡਾ ਹਿੰਦੂ ਹੈ, ਉਹ ਆਪਣੀ ਕੌਮੀਅਤ ਨੂੰ ਪਛਾਣਦਾ ਹੈ, ਮੁਸਲਮਾਨ ਪਛਾਣਦਾ ਹੈ, ਪਰ ਸਿੱਖ ਹੁਣ ਆਪਣੀ ਕੌਮੀਅਤ ਨੂੰ ਨਹੀਂ ਪਛਾਣ ਰਿਹਾ। ਇਹਦੇ ਬਾਰੇ ਆਪਾਂ ਨੇ ਕੀ ਕਰਨਾ ਹੈ? ਕਿਹੜਾ ਮੰਤਰ ਪੜ੍ਹਨਾ ਹੈ, ਕਿਹੜਾ ਜਾਦੂ ਕਰਨਾ ਹੈ? ਪਰ ਜੇ ਮੇਰੀ ਤੁਸੀਂ ਗੱਲ ਸੁਣ ਲਓਗੇ ਕਿ ਅਸੀਂ ਆਪਣੇ ਵਿਰਸੇ ਨੂੰ, ਆਪਣੀ ਕੌਮੀਅਤ ਨੂੰ ਭੁੱਲ ਰਹੇ ਹਾਂ, ਤਾਂ ਫਿਰ ਤੁਸੀਂ ਲੀਹ ਤੇ ਆ ਸਕਦੇ ਹੋ। ਕਿਉਂ ਕਰਕੇ ਜਿਹੜੀ ਕੁਰਬਾਨੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਸਾਡੀ ਕੌਮ ਦੇ ਲਈ ਕੀਤੀ ਹੈ, ਉਹ ਇਸ ਸਦੀ ਦੇ ਵਿੱਚ ਨਾ ਕਿਸੇ ਨੇ ਕੀਤੀ ਹੈ, ਨਾ ਉਹ ਕਰ ਸਕਿਆ।
ਮੈਨੂੰ ਉੱਠ ਕੇ ਕੋਈ ਵੀ ਦੱਸ ਦੋ ਸੰਤਾਂ ਦੇ ਨੇੜ ਦਾ, ਜਿਹੜਾ ਅੱਜ ਕਹੇ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਛੱਡਿਆ ਨਹੀਂ ਤੇ ਬੀਜੇਪੀ ਦੇ ਵਿੱਚ ਸ਼ਾਮਲ ਨਹੀਂ ਹੋਇਆ, ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਹੋਇਆ, ਬਾਦਲ ਦਲ ਦੇ ਵਿੱਚ ਸ਼ਾਮਲ ਨਹੀਂ ਹੋਇਆ, ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਇਆ। ਕੋਈ ਇਹੋ ਜਿਹਾ ਹੈ? ਮੈਨੂੰ ਸ਼ਰਮ ਆਈ ਕਿ ਜਦੋਂ ਬਾਬਾ ਮੱਖਣ ਸ਼ਾਹ ਲਬਾਣੇ ਦੀ ਗੱਲ ਆਈ ਕਿ ਗੁਰੂ ਲੱਭ ਲਿਆ ਤੇ ਕਈ ਟਰਾਲੀਆਂ ਆਈਆਂ ਜਿਨ੍ਹਾਂ ਦੇ ਉੱਤੇ ਕਾਂਗਰਸ ਦਾ ਝੰਡਾ ਸੀਗਾ। ਹੁਣ ਉਹ ਸਾਨੂੰ ਦੱਸਿਆ ਜਾਂਦਾ ਕਿ ਉਹ ਝੰਡਾ ਦੇਸ਼ ਦਾ, ਇਹ ਝੰਡਾ ਉੱਤੇ ਇਹਦਾ ਭਗਵਾ ਰੰਗ ਹੈ, ਉਹ ਕਿਹਦਾ? ਉਹ ਸਾਡੇ ਹਿੰਦੂ ਭਰਾ ਦਾ। ਵਿਚਾਲੇ ਚਿੱਟਾ, ਉਹ ਕਿਹਦਾ? ਉਹ ਸਾਡੇ ਜੈਨੀਆਂ ਦਾ। ਉਸ ਝੰਡੇ ਦੇ ਵਿਚਾਲੇ ਇੱਕ ਚੱਕਰ ਹੈ, ਉਹ ਕਿਹਦਾ? ਉਹ ਬੁੱਧ ਧਰਮ ਦਾ। ਸਭ ਤੋਂ ਥੱਲੇ ਰੰਗ ਹਰਾ ਹੈਗਾ, ਉਹ ਕਿਹਦਾ? ਉਹ ਮੁਸਲਮਾਨਾਂ ਦਾ। ਫਿਰ ਸਾਧ ਸੰਗਤ ਜੀ, ਤੁਸੀਂ ਮੈਨੂੰ ਦੱਸੋ ਕਿ ਸਿੱਖਾਂ ਦਾ ਇਸ ਮੁਲਕ ਦੇ ਵਿੱਚ ਕੀ ਹੈ? ਜੇ ਝੰਡੇ ਦੇ ਵਿੱਚ ਵੀ ਰੰਗ ਨਹੀਂ ਹੈ, ਜਿਹੜਾ ਫਖਰ ਦੇ ਨਾਲ ਅੱਜ ਟਰਾਲੀਆਂ ਦੇ ਉੱਤੇ ਜਾ ਰਿਹਾ ਹੈ, ਫਿਰ ਆਪਾਂ ਨੂੰ ਸੋਚਣਾ ਪਊਗਾ ਕਿ ਅਸੀਂ ਕਿਹੜੇ ਗਧੀ ਗੇੜੇ ਦੇ ਵਿੱਚ ਪਏ ਹੋਏ ਹਾਂ। ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਖਤਮ ਕਰਤੀ ਸੀ, ਕੋਈ ਸ਼ੂਦਰ ਨਹੀਂ ਸੀ ਰਹਿਣ ਦਿੱਤਾ, ਸਾਰਿਆਂ ਨੂੰ ਬਰਾਬਰ ਕਰਤਾ ਸੀ। ਪਰ ਅੱਜ ਅਸੀਂ ਝਾੜੂ ਚੱਕ ਲਿਆ, ਕਿਰਪਾਨ ਛੱਡਤੀ ਹੈ, ਝਾੜੂ ਚੱਕ ਲਿਆ। ਕੋਈ ਦਲੀਲ ਨਾਲ ਮੈਨੂੰ ਦੱਸੋ ਕਿ ਇਹ ਤਬਦੀਲੀ ਕਿਵੇਂ ਆਈ ਹੈ? ਆਪਣੇ ਵਿੱਚ ਆਪਣੀ ਧਰਮ, ਆਪਣੀ ਕੌਮੀਅਤ ਨੂੰ, ਆਪਣੇ ਵਿਰਸੇ ਨੂੰ ਛੱਡ ਕੇ ਅਸੀਂ ਕਦੇ ਝਾੜੂ ਫੜ ਲੈਂਦੇ ਹਾਂ, ਕਦੇ ਪੰਜਾ ਫੜ ਲੈਂਦੇ ਹਾਂ, ਕਦੇ ਉਹ ਫੁੱਲ ਉਹ ਫੜ ਲੈਂਦੇ ਹਾਂ, ਕਦੇ ਤੱਕੜੀ ਫੜ ਲੈਂਦੇ ਹਾਂ। ਤੱਕੜੀ ਵਾਲਿਆਂ ਨੇ ਕਦੇ ਸਿੱਖਾਂ ਦੀ ਗੱਲ ਕੀਤੀ ਹੈ? ਆ ਹੁਣ ਤੁਹਾਡੇ ਭਿੱਖੀਵਿੰਡ ਦੇ ਵਿੱਚ, ਤੁਹਾਡੇ ਸੰਗਰੂਰ ਦੇ ਜੇਲ੍ਹ ਦੇ ਵਿੱਚ, ਪਟਿਆਲੇ ਦੇ ਵਿੱਚ ਨੌਜਵਾਨ ਸਿੱਖ ਫੜ ਕੇ ਗੋਲੀ ਨਾਲ ਮਾਰਤੇ ਹੈ। ਕਦੇ ਬਾਦਲ ਦਲੀਆ ਨੇ ਪੰਥ ਦੀ ਗੱਲ ਕੀਤੀ ਹੈ? ਕੋਈ ਕਰਨ ਨੂੰ ਤਿਆਰ ਨਹੀਂ ਹੈ। ਇਹ ਸਰਕਾਰ ਨੇ ਸਾਰੀ ਦੁਨੀਆ ਦੇ ਵਿੱਚ ਕਤਲ ਕਰਨੇ ਸ਼ੁਰੂ ਕਰਤੇ ਆ ਸਿੱਖਾਂ ਦੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ ਹੈ। ਰਿਪੁਦਮਨ ਸਿੰਘ ਮਲਕ ਨੂੰ ਮਾਰਤਾ ਹੈ, ਸੁਖਦੂਲ ਸਿੰਘ ਨੂੰ ਮਾਰਤਾ ਹੈ। ਬਰਤਾਨੀਆ ਦੇ ਵਿੱਚ ਆ ਮਾਤਾ ਜੀ ਜਿਹੜੇ ਬੋਲ ਕੇ ਗਏ ਹੈ, ਉਹਨਾਂ ਦਾ ਪੁੱਤ ਭਾਈ ਅਵਤਾਰ ਸਿੰਘ ਖੰਡਾ ਮਾਰਤਾ ਜ਼ਹਿਰ ਦੇ ਕੇ। ਹੁਣ ਬਰਤਾਨੀਆ ਦੀਆਂ ਅਖਬਾਰਾਂ ਵੀ ਸਾਨੂੰ ਦੱਸ ਰਹੀਆਂ ਕਿ ਖੰਡੇ ਨੂੰ ਕਿਵੇਂ ਮਾਰਿਆ। ਬਰਤਾਨੀਆ ਦੀ ਸਰਕਾਰ ਨੇ ਪਰਚਾ ਖੋਲ੍ਹਤਾ ਕਿ ਇਹ ਮੋਦੀ ਦੀ ਸਰਕਾਰ ਸਾਡੇ ਦੇਸ਼ ਦੇ ਵਿੱਚ ਕਤਲ ਕਰਾ ਰਹੀ ਹੈ। ਕੈਨੇਡਾ ਦੀ ਸਰਕਾਰ, ਸਾਬਕਾ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਹਿ ਦਿੱਤਾ ਹੈ ਕਿ ਹਿੰਦ ਤੇ ਮੋਦੀ ਸਾਡੇ ਕੈਨੇਡਾ ਦੇ ਸਿਟੀਜ਼ਨਸ ਨੂੰ ਮਰਵਾ ਰਹੇ ਹੈ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਤੇ ਲਖਬੀਰ ਸਿੰਘ ਰੋਡੇ ਨੂੰ ਮਾਰਤਾ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ। ਮੈਂ ਪਹਿਲੇ ਦਿਨ ਕਹਿਤਾ ਸੀ ਕਿ ਇਹ ਸਰਕਾਰ ਨੇ ਮਾਰਿਆ, ਪਰ ਦੀਪ ਸਿੰਘ ਦੇ ਟੱਬਰ ਨੇ ਕਿਹਾ ਕਿ ਮਾਨ ਨੂੰ ਕੋਈ ਪਤਾ ਨਹੀਂ, ਇਹ ਆਪਣੇ ਆਪ ਮਰਿਆ। ਪੰਜਾਬ ਦੇ ਵਿੱਚ ਮੂਸੇਵਾਲਾ ਮਰਵਾਤਾ, ਪੰਜਾਬ ਦੇ ਵਿੱਚ ਹਰੀਨਾਉ ਮਾਰਤਾ। ਇਹਦੀ ਗੱਲ ਕਿਸੇ ਨੇ ਕੀਤੀ ਹੈ? ਜਦੋਂ ਤੁਸੀਂ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ, ਤੁਹਾਡੇ ਤੱਥ ਸਾਰੇ ਉੱਥੇ ਰੱਖੇ ਜਾਂਦੇ ਆ। ਇਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸਪੀਚ ਕੱਢ ਕੇ ਸੁਣ ਸਕਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰੇ ਨਾਂ ਪਾਰਲੀਮੈਂਟ ਦੇ ਵਿੱਚ ਦੱਸੇ ਹੈ। ਉਸ ਵੇਲੇ ਮੇਰੇ ਨਾਲ ਸਰਦਾਰ ਸੁਖਬੀਰ ਸਿੰਘ, ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਹਰਸਿਮਰਤ ਕੌਰ ਜੀ, ਦੋਨੋਂ ਮੈਂਬਰ ਪਾਰਲੀਮੈਂਟ ਸੀਗੇ। ਮੈਂ ਦੋਨਾਂ ਨੂੰ ਕਿਹਾ ਕਿ ਮੇਰੇ ਇਕੱਲੇ ਦੀ ਆਵਾਜ਼ ਤਾਂ ਇੱਡੀ ਤਕੜੀ ਨਹੀਂ ਹੈ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲੋ। ਸੁਖਬੀਰ ਸਿੰਘ ਮੈਨੂੰ ਕਹਿੰਦੇ ਕਿ ਅਸੀਂ ਅੱਗੇ ਚੱਲਦੇ ਆਂ ਪਾਰਲੀਮੈਂਟ ਦੇ ਵਿੱਚ, ਤੁਸੀਂ 2 ਮਿੰਟ ਠਹਿਰ ਕੇ ਆ ਜਿਓ। ਇਹ ਅੱਗੇ ਅੱਗੇ ਚਲੇ ਗਏ, ਮੈਂ ਆਪਣੀ ਸੀਟ ਤੇ ਬੈਠ ਗਿਆ ਤੇ ਕੀ ਮੈਂ ਦੇਖਦਾ, ਬੋਲਣਾ ਤਾਂ ਇਹਨਾਂ ਨੇ ਕੀ ਸੀ, ਤੀਵੀਂ ਮਾਲਕ ਉੱਠ ਕੇ ਸਪੀਕਰ ਦੇ ਵੱਲ ਚਲੇ ਗਏ।
ਸਪੀਕਰ ਦੇ ਪਿੱਛੇ ਬੂਹਾ ਹੈ, ਉਹਦੇ ਵਿੱਚ ਹੋਰ ਉਹਦੇ ਕਮਰੇ 'ਚ ਵੜ ਗਏ। ਨਾਲ ਮੇਰੇ ਕੋਲੇ ਫਤਿਹਗੜ੍ਹ ਸਾਹਿਬ ਦਾ ਐਮਪੀ ਸੀ ਸਰਦਾਰ ਅਮਰ ਸਿੰਘ। ਮੈਂ ਉਹਨੂੰ ਪੁੱਛਿਆ, ਸਰਦਾਰ ਅਮਰ ਸਿੰਘ, ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਦਰਵਾਜ਼ਾ ਹੈ? ਭਾਈ ਅਮਰੀਕ ਸਿੰਘ ਕਹਿੰਦਾ, ਤੁਸੀਂ ਆਈਪੀਐਸ ਰਹੇ ਹੋ, ਮੈਂਬਰ ਪਾਰਲੀਮੈਂਟ ਰਹੇ ਹੋ, ਕਿਹੜਾ ਕਮਰਾ ਹੈ ਜਿੱਥੇ ਬਾਹਰ ਜਾਣ ਨੂੰ ਜਗ੍ਹਾ ਨਾ ਹੋਵੇ? ਇਹ ਸਾਧ ਸੰਗਤ ਜੀ ਖਿਸਕ ਗਏ, ਦੋਨੋਂ ਤੀਵੀਂ ਮਾਲਕ ਖਿਸਕ ਗਏ। ਪਰ ਜਿਹੜਾ ਪਾਕਿਸਤਾਨ ਦਾ ਬੇਨਜ਼ੀਰ ਭੁੱਟੋ, ਜਿਹੜੀ ਉੱਥੋਂ ਦੀ ਪ੍ਰਾਈਮ ਮਿਨਿਸਟਰ ਸੀ, ਉਹਦਾ ਬੇਟਾ ਹੁਣ ਵੱਡਾ ਐਮਪੀ ਬਣਿਆ ਹੋਇਆ ਹੈ ਪਾਕਿਸਤਾਨ 'ਚ। ਉਸ ਨੇ ਯੂਐਨ ਦੀ ਜਨਰਲ ਅਸੈਂਬਲੀ ਦੇ ਵਿੱਚ ਰੂਬਰੂ ਕਹਿਤਾ ਜੋ ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ ਕਿ ਸਿੱਖਾਂ ਨੂੰ ਇਹ ਮੋਦੀ ਸਰਕਾਰ ਨੇ ਮਰਵਾਇਆ। ਅਮਰੀਕਾ ਦੀ, ਕੈਨੇਡਾ ਦੀ, ਵਲਾਇਤ ਤੇ ਪਾਕਿਸਤਾਨ ਦੀ ਇਹਨਾਂ ਨੇ ਸੋਵਰਨਿਟੀ, ਬਾਦਸ਼ਾਹੀ ਤੋੜੀ ਹੈ। ਜਿਹੜਾ ਕੋਈ ਦੂਜਾ ਮੁਲਕ ਕਿਸੇ ਮੁਲਕ ਦੇ ਸ਼ਹਿਰੀ ਸਿਟੀਜ਼ਨ ਨੂੰ ਨਹੀਂ ਮਾਰ ਸਕਦਾ। ਇਹ ਸਾਰੀਆਂ ਗੱਲਾਂ ਬੇਨਜ਼ੀਰ ਭੁੱਟੋ ਦੇ ਪੁੱਤ ਨੇ ਯੂਐਨ ਦੀ ਜਨਰਲ ਅਸੈਂਬਲੀ ਦੇ ਵਿੱਚ ਜਾ ਕੇ ਕਹਿ ਦਿੱਤੀਆਂ। ਉਹ ਰਿਕਾਰਡ ਦੇ ਉੱਤੇ ਹੈ, ਤੁਸੀਂ ਸੁਣ ਸਕਦੇ ਹੋ। ਤੁਹਾਡੀ ਆਵਾਜ਼ ਯੂਐਨ ਦੀ ਜਨਰਲ ਅਸੈਂਬਲੀ ਤੱਕ ਪਹੁੰਚਾ ਦਿੱਤੀ ਹੈ। ਤੁਸੀਂ ਭੋਲੇ ਬਣ ਜਾਓ, ਕੁਛ ਬਣ ਜਾਓ, ਪਰ 1999 ਦੇ ਵਿੱਚ ਤੁਸੀਂ ਮੈਨੂੰ ਫਾਂਸੀ ਤੋਂ ਬਚਾ ਕੇ, ਵੋਟਾਂ ਪਾ ਕੇ ਜੇਲ੍ਹ ਦੇ ਵਿੱਚੋਂ ਕਢਾਇਆ ਸੀ।
ਮੈਂ ਉਸ ਟਾਈਮ ਦੀ ਤੁਹਾਡੀ ਵਫਾਦਾਰੀ ਕਰਦਾ ਰਿਹਾ। ਤੁਸੀਂ ਮੰਨੋ ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ। ਇੱਧਰ ਉੱਧਰ ਮੈਂ ਨਹੀਂ ਗਿਆ, ਜਾਂ ਖੱਬੇ ਨਾ ਸੱਜੇ, ਨਾ ਸਿੱਧਾ ਨਾ ਪੁੱਠਾ, ਤੁਹਾਡੀ ਨੁਮਾਇੰਦਗੀ ਕਰਦਾ ਰਿਹਾ, ਅੰਤ ਸਮੇਂ ਤੱਕ ਕਰਦਾ ਰਹੂੰਗਾ। ਕਿਉਂ ਕਰਕੇ ਤੁਸੀਂ ਵੋਟਾਂ ਪਾ ਕੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ। ਸੋ ਸਾਧ ਸੰਗਤ ਜੀ, ਆਪਣੀ ਸ਼ਕਤੀ ਨੂੰ ਸਮਝੋ। ਬਿਮਾਰਾਂ ਵਰਗਣ ਕਦੇ ਕਮਲ ਦੇ ਫੁੱਲ ਨੂੰ, ਕਦੇ ਝਾੜੂ ਨੂੰ, ਕਦੇ ਪੰਜੇ ਨੂੰ, ਕਦੇ ਬਾਦਲਾਂ ਨੂੰ। ਉਹਨਾਂ ਨੇ ਕੀ ਕੀਤਾ ਤੁਹਾਡੇ ਲਈ, ਮੈਨੂੰ ਦੱਸੋ ਤਾਂ ਸਹੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੀ ਜਾਨ ਆਪਣੀ ਤਲੀ ਤੇ ਰੱਖ ਕੇ ਤੁਹਾਡੀ ਨੁਮਾਇੰਦਗੀ ਅੱਜ ਵੀ ਅਸੀਂ ਕਰ ਰਹੇ ਹਾਂ, ਤੇ ਦਲ ਖਾਲਸਾ ਵੀ ਨਾਲ ਹੈ ਸਾਡੇ। ਸੋ ਮੈਂ ਆਸ ਕਰਦਾ ਕਿ ਹੁਣ ਵੋਟਾਂ ਪੈਣੀਆਂ ਤਰਨਤਾਰਨ ਅਸੈਂਬਲੀ ਸੀਟ ਦੀਆਂ, ਸਾਡਾ ਕੈਂਡੀਡੇਟ ਉੱਥੇ ਖੜਾ ਹੋਊਗਾ। ਹੱਥ ਜੋੜ ਕੇ ਬੇਨਤੀ ਕਰਦਾ ਕਿ ਐਤਕੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨੁਮਾਇੰਦਗਾ ਅਸੈਂਬਲੀ ਚੰਡੀਗੜ੍ਹ ਦੇ ਵਿੱਚ ਭੇਜੋ। ਜਿਹੜੀ ਗੱਲ ਅਸੀਂ ਇੱਥੇ ਕਰਦੇ ਹਾਂ, ਇਹ ਸਰਕਾਰੀ ਰਿਕਾਰਡ ਦੇ ਉੱਤੇ ਛਪ ਜਾਵੇ ਤੇ ਆਪਾਂ ਅੱਗੇ ਚੱਲੀਏ ਆਜ਼ਾਦੀ ਦੇ ਲਈ। ਬਹੁਤੇ ਤੁਸੀਂ ਜ਼ਿਮੀਂਦਾਰ ਹੋ। ਪਿਛਲੇ ਸਾਲ ਅਸੀਂ ਵਾਘੇ ਮੁਜ਼ਾਹਰਾ ਕੀਤਾ ਸੀ। ਕਿਉਂ ਕੀਤਾ ਸੀ? ਇੱਥੇ ਸਾਡੀ ਕਣਕ ਦਾ ਭਾਅ 2400 ਰੁਪਏ ਕੁਇੰਟਲ ਸੀ। ਵਾਘਾ ਪਾਰ ਕਰ ਜਾਂਦੇ ਤੇ 3600 ਰੁਪਈਆ ਅਸੀਂ ਵਟਣਾ ਸੀ। ਇਹ ਮੋਦੀ ਤੇ ਹਿੰਦ ਹਕੂਮਤ ਨੇ ਸਾਨੂੰ ਕਣਕ ਦੇ ਵਿੱਚ 1200 ਰੁਪਇਆ ਕੁਇੰਟਲ ਦਾ ਘਾਟਾ ਪਾਤਾ। ਫੇਰ ਤੁਸੀਂ ਇਹਨਾਂ ਦੇ ਨਾਲ ਚੱਲੋਗੇ?
ਮੈਨੂੰ ਦੱਸੋ, ਕਿਹਨੇ ਤੁਹਾਡੀ ਅਗਵਾਈ ਕੀਤੀ ਹੈ ਇੰਟਰਨੈਸ਼ਨਲ ਬਾਰਡਰ ਦੇ ਉੱਤੇ? ਸਾਰੇ ਪਾਸੇ ਅਸੀਂ ਜਾਂਦੇ ਹਾਂ, ਭੀਖ ਮੰਗਦੇ ਹਾਂ ਕਿ ਸਾਡਾ ਮੁਲਕ ਅਲੱਗਾ ਕਰੋ, ਸਾਨੂੰ ਖਾਲਿਸਤਾਨ ਦਿਓ। ਸਾਧ ਸੰਗਤ ਜੀ, ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜ ਪਏ, ਪਰ ਅਸੀਂ ਸੋਚਿਆ ਨਹੀਂ ਕਿ ਜੇ ਅੰਗਰੇਜ਼ ਚਲਿਆ ਗਿਆ ਤੇ ਹੁਣ ਜਮਹੂਰੀਅਤ ਦਾ ਯੁੱਗ ਹੈ। ਜਮਹੂਰੀਅਤ ਦਾ ਮਤਲਬ ਹੈ ਕਿ ਜਿਹਦੀਆਂ ਵੋਟਾਂ ਜ਼ਿਆਦਾ ਹੋਣਗੀਆਂ, ਉਹਦੀ ਸਰਕਾਰ ਬਣੂਗੀ। ਮੁਸਲਮਾਨ ਤੇ ਹਿੰਦੂ ਦੀ ਗਿਣਤੀ ਆਪਣੇ ਤੋਂ ਬਹੁਤ ਜ਼ਿਆਦਾ ਹੈ, ਪਰ ਅਸੀਂ ਆਪਣਾ ਮੁਲਕ ਨਹੀਂ ਮੰਨਿਆ। ਜਦੋਂ ਇੱਥੇ ਅੰਗਰੇਜ਼ ਸੀ, ਹਿੰਦੂ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ, ਅਸੀਂ ਵੀ ਗੁਲਾਮ ਸੀ। ਇਸ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀ, ਸਮਝੀਏ। ਹੁਣ ਤੁਸੀਂ ਮੇਰੇ ਕੋਲੇ ਆਉਂਦੇ ਹੋ ਕਿ ਸਾਨੂੰ ਅਮਰੀਕਾ ਭੇਜ ਦੇ, ਮੈਂ ਤਾਂ ਤੁਹਾਡਾ ਨੌਕਰ ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਕਰ ਦਿੰਦਾ, ਪਰ ਯਾਰ ਤੁਸੀਂ ਵੀ ਮੇਰੇ ਆਖੇ ਕਦੇ ਕਦੇ ਲੱਗ ਜਿਆ ਕਰੋ, ਕੋਈ ਮਾੜੀ ਗੱਲ ਤਾਂ ਹੈ ਨਹੀਂ ਗੀ। ਮੈਂ ਹੁਣ ਤੁਹਾਡਾ ਬਹੁਤ ਰਿਣੀ ਹੁੰਦਾ ਹੋਇਆ ਜਸਬੀਰ ਸਿੰਘ ਬੁੱਚੜੇ, ਦਲਬੀਰ ਸਿੰਘ ਬੰਡਾਲਾ, ਬਲਜੀਤ ਸਿੰਘ ਬੁੱਟਰ, ਗਿੰਦਰ ਸਿੰਘ ਮੀਆਂਪੁਰ ਸਾਹਿਬ, ਸੁਖਜਿੰਦਰ ਸਿੰਘ ਕੈਨੇਡਾ, ਹਰਪਾਲ ਸਿੰਘ ਬਲੇਰ, ਹਾਂ, ਉਪਕਾਰ ਸਿੰਘ ਸੰਧੂ ਸਾਹਿਬ, ਸਾਰਿਆਂ ਦਾ ਮੈਂ ਬਹੁਤ ਰਿਣੀ ਹੈ, ਖਾਸ ਕਰਕੇ ਤੁਹਾਡਾ, ਜਿਹੜਾ ਤੁਸੀਂ ਆਪਣਾ ਕੰਮਕਾਰ ਛੱਡ ਕੇ ਆਏ ਹੋ। ਤੇ ਹੁਣ ਧਾਰਾਂ ਦਾ ਟਾਈਮ ਹੈ, ਮੈਂ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਤੁਹਾਡਾ ਲਵੇਰਾ ਦੁੱਧ ਨਾ ਚਾੜ੍ਹ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸ਼੍ਰੋਮਣੀ ਅਕਾਲੀ ਦਲ ਅਮਰ
टाइम लगेगा, मगर हम आपको पकड़ेंगे, एक एक करके पकड़ेंगे। मेरी बात याद रखना, हर ऑफिसर को और इलेक्शन कमिश्नर को ये बात अच्छी तरह समझ लेनी चाहिए। यहां पे।